ਐਕਚੁਅਲੀ ਜਦੋਂ ਸਾਨੂੰ ਪਤਾ ਲੱਗਾ ਸਾਡੇ ਕੋਲ ਤੁਸੀਂ ਆਉਣਾ ਮਾ ਸੀ ਉਦੋਂ ਦੇ ਬਹੁਤ ਬਹੁਤ ਐਕਸਾਈਟਿਡ ਸੀਗੇ ਅੱਜ ਸਵੇਰੇ ਸਾਡੀ ਬਹੁਤ ਸਪੈਸ਼ਲ ਅਸੈਂਬਲੀ ਹੋਈ ਤੇ ਜਦੋਂ ਮੈਂ ਇਹਨਾਂ ਨੂੰ ਐਡਰੈਸ ਕਰਦੀ ਸੀ ਸਵੇਰੇ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਅਸਲੀ ਖਾਲਸਾ ਦੇਖੋਗੇ ਸਾਡੀ ਇੱਥੇ ਕੈਨੇਡਾ ਆਉਣ ਦੀ ਇੱਥੇ ਬਾਹਰ ਆਉਣ ਦੀ ਜਿਹੜੀ ਇਸ ਵਾਰ ਵਜਾ ਸੀਗੀ ਅਸੀਂ ਇਹ ਸੋਚ ਕੇ ਆਏ ਸੀਗੇ ਵੀ ਅਸੀਂ ਡੋਨੇਸ਼ਨ ਨਹੀਂ ਇਕੱਠੀ ਕਰਨੀ ਅਸੀਂ ਸਿਰਫ ਅਵੇਅਰਨੈਸ ਵਾਸਤੇ ਜਾਣਾ ਲੋਕਾਂ ਨੂੰ ਸੰਗਤ ਨੂੰ ਦੱਸ ਕੇ ਆਉਣਾ ਵੀ ਅੱਜ ਜੇ ਪੰਜਾਬ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਇਨਸਾਨ ਹੈ ਜਿਹੜਾ ਬਿਮਾਰ ਆ ਜਿਹੜਾ ਅਪਾਹਜ ਆ ਜਿਹਦਾ ਲਾवारिस ਆ orphans ਨੇ ਉਹ ਕਿੱਥੋਂ ਆਏ ਨੇ ਉਹ ਕੌਣ ਨੇ ਉਹ ਸਾਡੇ ਹੀ ਨੇ ਆਪਣੇ ਬਲੇ ਗੁਰਜੀ ਕੀ ਫਤਿਹ ਅੱਜ ਪਹਿਲਾਂ ਤਾਂ ਮੈਂ ਵਧਾਈ ਵੀ ਦਿਨਾ ਤੇ ਧੰਨਵਾਦ ਵੀ ਕਰਦਾ ਸਕੂਲ ਦੇ ਪ੍ਰਬੰਧਕਾਂ ਦਾ ਇੱਥੋਂ ਦੇ ਜਿਹੜੇ ਟੀਚਰ ਸਹਿਬਾਨ ਨੇ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਤੁਸੀਂ ਇੰਨਾ ਸੋਹਣਾ ਪ੍ਰਬੰਧ ਇੱਥੇ ਸੱਤ ਸਮੁੰਦਰੋਂ ਪਾਰ ਆਪਣੇ ਬੱਚਿਆਂ ਦੇ ਲਈ ਕੀਤਾ ਹੋਇਆ ਵਾ ਇਹ ਬੱਚਿਆਂ ਨੂੰ ਦੇਖ ਕੇ ਸਕੂਲ 'ਚ ਐਂਟਰ ਹੋਣ ਲੱਗਿਆਂ ਜ਼ਰੂਰ ਲੱਗਦਾ ਸੀ ਵੀ ਅਸੀਂ ਕੈਨੇਡਾ ਦੇ ਵਿੱਚ ਆ ਪਰ ਅੰਦਰ ਆ ਕੇ ਇੰਝ ਜਾਪਿਆ ਜਿਵੇਂ ਕਿਸੇ ਪਿੰਡ ਦੇ ਵਿੱਚ ਆਪਣੇ ਬੱਚਿਆਂ ਦੇ ਵਿੱਚ ਸਕੂਲ ਦੇ ਵਿੱਚ ਅਸੇ ਆਈ ਹੋਏ ਤੇ ਉਹਦੇ ਲਈ ਸ਼ੁਕਰੀਆ ਤੁਹਾਡਾ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਸਾਡੇ ਬੱਚੇ ਨੇ ਸਾਡੀ ਨਿਊ ਜਨਰੇਸ਼ਨ ਆ ਸਾਡੀ ਆਉਣ ਵਾਲੀ ਪੀੜ੍ਹੀ ਆ ਤੇ ਜੇ ਅਸੀਂ ਉਹਨਾਂ ਨੂੰ ਵਕਤ ਦੇਈਏ ਸਮਾਂ ਦੇਈਏ ਉਹਨਾਂ ਦੇ ਮੋਰਲ ਵੈਲਿਊਜ਼ ਨੂੰ ਉਹਨਾਂ ਦੇ ਟਿੱਕਰ ਅਸੀਂ ਸਹੀ ਤਰੀਕੇ ਨਾਲ ਪਛਾਈਏ ਕਨਵੇ ਕਰੀਏ ਤਾਂ ਹੀ ਇੱਕ ਚੰਗਾ ਸਮਾਜ ਸਿਰਜ ਸਕਦੇ ਆ ਤਾਂ ਹੀ ਕਿਸੇ ਕਮਿਊਨਿਟੀ ਦੇ ਵਿੱਚ ਕੁਝ ਚੰਗੇ ਕੁਝ ਕੁਰਬਾਨੀਆਂ ਦੇਣ ਵਾਲੇ ਕੁਝ ਸੈਕਰੀਫਾਈਸ ਕਰਨ ਵਾਲੇ ਲੋਕ ਪੈਦਾ ਹੋ ਸਕਦੇ ਤਾਂ ਸ਼ਬਦ ਵੀ ਥੋੜੇ ਪੈ ਜਾਂਦੇ ਆ ਕਿਸ ਤਰ੍ਹਾਂ ਉਹਨਾਂ ਨੇ ਬੰਦ-ਬੰਦ ਘਟਾਇਆ ਕਿਸ ਤਰ੍ਹਾਂ ਖੋਪੜੀਆਂ ਲਹਾਈਆਂ ਜੜਖੜਿਆਂ ਤੇ ਚੜੇ ਆਰਿਆਂ ਦੇ ਨਾਲ ਚਿਰੇ ਗਏ ਅੱਜ ਇਹ ਸਕੂਲ ਦੇ ਵਿੱਚ ਆ ਕੇ ਇਹਨਾਂ ਬੱਚਿਆਂ ਨੂੰ ਮਿਲ ਕੇ ਦੇਖ ਕੇ ਇੰਜ ਮਹਿਸੂਸ ਹੋਇਆ ਵੀ ਜੇ ਸਾਡੇ ਪਰਿਵਾਰ ਸਾਡੇ ਆਪਣੇ ਵਿਦੇਸ਼ਾਂ ਦੇ ਵਿੱਚ ਆ ਕੇ बसे ਆ ਕਿਰਤ ਕਮਾਈਆਂ ਕਰਦੇ ਆ ਉੱਥੇ ਇਹਨਾਂ ਨੇ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਬਹੁਤ ਸੋਹਣੇ ਪ੍ਰਬੰਧ ਕੀਤੇ ਆ ਉਹਨਾਂ ਨੂੰ ਆਪਣੀਆਂ ਜੜਾਂ ਨਾਲ ਜੋੜ ਕੇ ਰੱਖਣ ਲਈ ਇਸ ਤਰ੍ਹਾਂ ਦੇ ਸਕੂਲ ਬਣਾਏ ਆ। ਇਹਦੇ ਲਈ ਮੈਂ ਫੇਰ ਤੋਂ ਥੈਂਕ ਯੂ ਕਰਦਾ ਸਾਰੇ ਸਕੂਲ ਪ੍ਰਬੰਧਕਾਂ ਦਾ ਤੇ ਜਿਹੜੇ ਵੀਰ ਸਾਡੇ ਇੱਥੇ ਤਿੱਕਰ ਸਾਨੂੰ ਲੈ ਕੇ ਆਏ ਨੇ ਸਾਡੇ ਅੰਕਲ ਜੀ ਹੁਣੀ, ਕੁਲਵੰਤ ਵੀਰ ਜੀ ਹੁਣੀ, ਗੁਰਪ੍ਰੇਮ ਵੀਰਾ ਸਾਰੇ ਧਰਮਿੰਦਰ ਬੇਟਾ ਧੰਮਾ ਵੀਰ, ਬਿੱਟਾ ਵੀਰ, ਬਾਈ ਜੀ ਉਹਨਾਂ ਦਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਦੇ ਸਦਕੇ ਅੱਜ ਅਸੀਂ ਇੱਥੇ ਤੁਹਾਡੇ ਰੂਬਰੂ ਹਾਂ। ਤੇ ਅੱਜ ਇੱਕ ਛੋਟਾ ਜਿਹਾ ਸੁਨੇਹਾ ਬੱਚੇ ਉਹ ਅਸੀਂ ਲੈ ਕੇ ਆਏ ਆ ਤੁਹਾਡੇ ਲਈ ਇੱਕ ਛੋਟਾ ਜਿਹਾ ਮੈਸੇਜ ਲੈ ਕੇ ਆਏ ਆ ਆਪਾਂ ਸਾਰੇ ਆਪਣੇ ਇੰਡੀਆ ਆਪਣੇ ਦੇਸ਼ ਦੇ ਨਾਲ ਆਪਣੇ ਫੈਮਲੀਆਂ ਦੇ ਨਾਲ ਜੁੜੇ ਹੋਏ ਆ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਤੁਹਾਡੇ ਸਾਰਿਆਂ ਦੇ ਦਾਦਾ ਜੀ ਪਰਦਾਦਾ ਜੀ ਨਾਨਾ ਜੀ ਮਾਮਾ ਜੀ ਸਾਰੇ ਪੰਜਾਬ ਦੇ ਨਾਲ ਜੁੜੇ ਹੋਏ ਆ ਆਪਾਂ ਤੁਸੀਂ ਇੱਥੇ ਇਸ ਕੰਟਰੀ ਦੇ ਵਿੱਚ ਰਹਿ ਕੇ ਪੜ੍ਹ ਲਿਖ ਰਹੇ ਹੋ ਚੰਗੇ ਆਫੀਸਰ ਬਣਨਾ ਚੰਗੀਆਂ ਜੌਬਾਂ ਕਰਨੀਆਂ ਚੰਗੇ ਬਿਜ਼ਨਸ ਕਰਨੇ ਆ ਸਾਰਿਆਂ ਨੇ ਤੁਹਾਡੇ ਲਈ ਬਹੁਤ ਸਾਰੀਆਂ ਆਪਰਚੂਨਿਟੀਆਂ ਨੇ ਇੱਥੇ ਤੁਹਾਡੇ ਲਈ ਬਹੁਤ ਸਾਰੇ ਇਸ ਤਰ੍ਹਾਂ ਦੇ ਤੁਹਾਡੇ ਆਸ-ਪਾਸ ਸਿਸਟਮ ਕੰਮ ਕਰ ਰਹੇ ਨੇ ਜਿਹੜੇ ਤੁਹਾਨੂੰ ਸਪੋਰਟ ਕਰਨਗੇ ਕਰ ਵੀ ਰਹੇ ਨੇ ਤੇ ਅੱਗੋਂ ਵੀ ਮਿਲੇਗੀ ਸਪੋਰਟ ਪਰ ਜਿੱਥੋਂ ਆਪਾਂ ਆਏ ਆ ਸਾਡੀਆਂ ਜੜ੍ਹਾਂਾਂ ਮਾ ਜਿੱਥੇ ਸੀ ਜਿੱਥੇ ਸਾਡੇ ਵੱਡ ਬਡੇਰੇ ਰਹਿੰਦੇ ਸੀ ਪੁੱਤ ਉੱਥੇ ਵੀ ਤੁਹਾਡੀ ਜ਼ਰੂਰਤ ਆ ਤੁਸੀਂ ਵੱਡੇ ਹੋ ਕੇ ਆਪਣੇ ਉਸ ਘਰ ਨੂੰ ਜਿੱਥੋਂ ਤੁਹਾਡੇ ਮੰਮੀ ਪਾਪਾ ਆਏ ਨੇ ਉਹਨੂੰ ਜਰੂਰ ਧਿਆਨ ਦੇਣਾ ਉਹਨੂੰ ਜਰੂਰ ਸੰਭਾਲਣਾ ਉਹਨਾਂ ਨੂੰ ਜਰੂਰ ਸਪੋਰਟ ਕਰਨੀ ਆ ਤੁਹਾਡੇ ਆਪਣੇ ਆ ਜਿਹੜੇ ਉੱਥੇ ਰਹਿੰਦੇ ਉਹਨਾਂ ਦੇ ਨਾਲ ਜਰੂਰ ਤੁਸੀਂ ਸਾਰਿਆਂ ਨੇ ਖੜਨਾ ਤੁਸੀਂ ਸਾਰਿਆਂ ਨੇ ਇਸ ਗੱਲ ਦਾ ਜਰੂਰ ਖਿਆਲ ਰੱਖਣਾ ਵੀ ਸਾਨੂੰ ਇੱਥੇ ਤੱਕ ਔਣ ਲਈ ਕਿੰਨਾ ਕੁਛ ਬਰਦਾਸ਼ਤ ਕਰਨਾ ਪਿਆ ਕਿੰਨੀਆਂ ਤਕਲੀਫਾਂ ਦੁੱਖ ਕਿੰਨੇ ਸੈਕਰੀਫਾਈਜ਼ ਕਰਨੇ ਪਏ ਨੇ ਤੇ ਹੁਣ ਤੁਸੀਂ ਵੀ ਆਪਣਾ ਫਰਜ਼ ਨਿਭਾਉਣਾ ਬੱਚਿਓ ਵੱਡੇ ਹੋ ਕੇ ਆਪਣੀ ਇੱਕ ਜਿਹੜੀ ਤੁਹਾਡੀ ਡਿਊਟੀ ਆ ਉਹ ਪੂਰੀ ਕਰਨੀ ਆ ਆਪਣੇ ਉਹਨਾਂ ਲੋਕਾਂ ਦੇ ਨਾਲ ਜੁੜ ਕੇ ਉਹਨਾਂ ਦੀ ਹੈਲਪ ਕਰਕੇ ਜਿਹੜੇ ਤੁਹਾਡੇ ਤੇ ਬਹੁਤ ਸਾਰੀਆਂ ਉਮੀਦਾਂ ਲਈ ਬੈਠੇ ਆ ਸੁਣ ਕੇ ਹਟਿਓ ਵੀ ਸੁਪਨਿਆਂ ਦੇ ਘਰ ਵਿੱਚ ਲਵਾਰਸ ਲੋਕ ਰਹਿੰਦੇ ਨੇ ਜਿਨ੍ਹਾਂ ਨੂੰ ਆਪਣੇਆਂ ਨੇ ਵੀ ਛੱਡਤਾ ਛੋਟੇ ਛੋਟੇ ਬੱਚੇ ਨੇ ਸਾਡੇ ਕੋਲੇ 42 ਬੱਚੇ ਨੇ ਜਿਹੜੇ orphans ਨੇ ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂਗੇ ਜਾਂ ਉਹ ਨੇ ਜਿਨ੍ਹਾਂ ਦੇ ਮੰਮੀ ਪਾਪਾ ਨੇ ਉਹਨਾਂ ਨੂੰ ਇਸ ਕਰਕੇ ਛੱਡਤਾ ਵੀ ਉਹਨਾਂ ਦੀ ਕੇਅਰ ਨਹੀਂ ਸੀ ਕਰ ਸਕਦੇ ਤਾਂ ਉਹਨਾਂ ਬੱਚਿਆਂ ਨੂੰ ਸਟੱਡੀ ਦੇਣੀ ਉਹਨਾਂ ਬੱਚਿਆਂ ਨੂੰ ਉਹਨਾਂ ਨੇ ਮੋਰਲ ਵੈਲਿਊਜ਼ ਦੇਣਾ ਉਹਨਾਂ ਨੂੰ ਮਾਪੇ ਦਾ ਪਿਆਰ ਦੇਣਾ ਇਹ ਸਾਡੇ ਹਿੱਸੇ ਆਇਆ ਇਸੇ ਤਰ੍ਹਾਂ ਹੀ ਬਹੁਤ ਸਾਰੇ ਬਾਪੂ ਜੀ ਨੇ ਬਜ਼ੁਰਗ ਨੇ ਬਹੁਤ ਸਾਰੀਆਂ ਲੇਡੀਜ਼ ਨੇ ਮਾਤਾਵਾਂ ਨੇ ਸਾਡੀਆਂ ਭੈਣਾਂ ਨੇ ਜਿਨ੍ਹਾਂ ਨੂੰ ਉਹਨਾਂ ਦੇ ਆਪਣਿਆਂ ਨੇ ਇਸ ਕਰਕੇ ਛੱਡਤਾ ਵੀ ਉਹ ਜਾਂ ਮੈਂਟਲੀ ਡਿਸੇਬਲ ਸੀ ਜਾਂ ਉਹ ਫਿਜ਼ੀਕਲੀ ਡਿਸੇਬਲ ਸੀ ਤਾਂ ਉਹ ਸਾਰੇ ਲੋਕਾਂ ਦਾ ਇੱਕ ਘਰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਅਸੀਂ ਉੱਥੋਂ ਆਏ ਆ ਤੁਹਾਡੇ ਕੋਲ ਅੱਜ ਤੁਹਾਡੇ ਨਾਲ ਬਸ ਇੱਕੋ ਹੀ ਇਹ ਮੈਸੇਜ ਕਨਵੇ ਕਰਨ ਆਏ ਆ ਵੀ ਤੁਸੀਂ ਤੁਹਾਨੂੰ ਜਿੱਥੇ ਵੀ ਕਿਤੇ ਆਪਣੀ ਫੈਮਿਲੀ 'ਚ ਤੁਸੀਂ ਆਪਣੇ ਇੰਡੀਆ ਵਾਪਸ ਜਾਣੇ ਜਦੋਂ ਘੁੰਮਣ ਜਾਣੇ ਹੋ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੈਂਬਰ ਦਿਖਦਾ ਤੁਹਾਨੂੰ ਲੱਗਦਾ ਵੀ ਇਹ ਲੋੜਵੰਦ ਹੈ ਇਹਨੂੰ ਜ਼ਰੂਰਤ ਆ ਇਹਨੂੰ ਹੈਲਪ ਕਰਨੀ ਚਾਹੀਦੀ ਆ ਆਪਣੇ ਮੰਮੀ ਪਾਪਾ ਨੂੰ ਵੀ ਕਹਿਣਾ ਮਾ ਮਮਾ ਪਾ ਇਹਨਾਂ ਦੀ ਹੈਲਪ ਕਰੀਏ ਮਮਾ ਪਾ ਇਹਨਾਂ ਦੀ ਸਪੋਰਟ ਕਰੀਏ ਪਾਪਾ ਆਪਾਂ ਇਹਨਾਂ ਦੀ ਹੈਲਪ ਕਰੀਏ ਕਿਉਂਕਿ ਤੁਸੀਂ ਜੇ ਅੱਜ ਅਵੇਅਰ ਹੋ ਜਾਓਗੇ ਜੇ ਤੁਸੀਂ ਅੱਜ ਆਪਣੇ ਉਸ ਜਨਮ ਭੂਮੀ ਨਾਲ ਜੁੜ ਜੂਗੇ ਜਿੱਥੇ ਤੁਹਾਡੇ ਪੁਰਖਿਆਂ ਦਾ ਖੂਨ ਲਿਆ ਤਾਂ ਸਾਡੇ ਲਈ ਅੱਜ ਜਿਹੜੇ ਆ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ ਜੇ ਕਿਸੇ ਇੱਕ ਬੱਚੇ ਦੇ ਮਨ ਦੇ ਵਿੱਚ ਵੀ ਇਹ ਪੈਦਾ ਹੋ ਸਕੇ ਇਹ ਬਲਬਲਾ ਤਾਂ ਸਾਡਾ ਇੱਥੇ ਆਉਣਾ ਸਫਲ ਆ ਜੇ ਤੁਹਾਡੇ ਅੰਦਰ ਸੀ ਕਿਸੇ ਇੱਕ ਬੱਚੇ ਨੂੰ ਵੀ ਮੋਟੀਵੇਟ ਕਰ ਸਕੀ ਸਾਡੇ ਬਹੁਤ ਸਾਰੇ ਅਸ਼ੀਰਵਾਦ ਬਲੇਸਿੰਗਸ ਤੁਹਾਡੇ ਨਾਲ ਨੇ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ 기ਰਦਾਸ ਕਰਦੇ ਹਾਂ ਤੁਸੀਂ ਪੜ੍ਹ ਲਿਖ ਕੇ ਚੰਗੇ ਇਨਸਾਨ ਬਣੋ ਔਰ ਆਪਣੀ ਕਮਿਊਨਿਟੀ ਲਈ ਆਪਣੀ ਪਿੰਡਾਂ ਲਈ ਆਪਣਿਆਂ ਦੇ ਲਈ ਤੁਸੀਂ ਕੁਝ ਚੰਗਾ ਕਰ ਸਕੋ ਕੁਝ ਜ਼ਿਆਦਾ ਮੇਰੇ ਵਾਸਤੇ ਬੋਲਣ ਵਾਸਤੇ ਕੋਈ ਸ਼ਬਦ ਨਹੀਂ ਬਚੇ ਵੀ ਮੈਂ ਇੱਥੇ ਤੁਹਾਡੇ ਨਾਲ ਸਾਂਝੇ ਕਰ ਸਕਾਂ ਕਿਉਂਕਿ ਬਹੁਤ ਸਾਰੀਆਂ ਸਾਡੇ ਕੋਲੇ ਤਾਂ ਇਸਤਰੀਆਂ ਦੀਆਂ ਐਗਜ਼ੈਂਪਲਾਂ ਨੇ ਜਿਹੜੀਆਂ ਐ ਸਟੇਜ ਦੇ ਵਿੱਚ ਮੈਂ ਤੁਹਾਡੇ ਨਾਲ ਛੋਟੇ ਹੁੰਦੇ ਆ ਸ਼ੇਅਰ ਨਹੀਂ ਕਰ ਸਕਦਾ ਪਰ ਮਹਿਸੂਸ ਕਰਿਓ ਫੀਲ ਕਰਿਓ ਵੀ ਸਾਡੀਆਂ ਡਿਊਟੀਆਂ ਕੀ ਨੇ ਸਾਡੀਆਂ ਮੋਰਲ ਵੈਲਿਊਜ਼ ਕੀ ਨੇ ਉਹਨਾਂ ਵੱਲ ਧਿਆਨ ਦਿਓ ਫਿਰ ਤੋਂ ਬਹੁਤ ਬਹੁਤ ਧੰਨਵਾਦ ਥੈਂਕ ਯੂ ਸ਼ੁਕਰੀਆ ਸਾਨੂੰ ਇੱਥੇ ਬੁਲਾਇਆ ਸਾਡੇ ਵੀਰਾਂ ਨੇ ਤੇ ਸਾਨੂੰ ਮਾਣ ਦਿੱਤਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਵੀਰ ਜੀ ਨੂੰ ਦੱਸਣਾ ਚਾਹੁੰਦੀ ਸੀ ਕਿ ਅਸੀਂ ਐਕਚੁਅਲੀ ਜਦੋਂ ਸਾਨੂੰ ਪਤਾ ਲੱਗਾ ਸਾਡੇ ਕੋਲ ਤੁਸੀਂ ਆਉਣਾ ਮਾ ਸੀ ਉਦੋਂ ਦੇ ਬਹੁਤ ਬਹੁਤ ਐਕਸਾਈਟਿਡ ਸੀਗੇ ਅੱਜ ਸਵੇਰੇ ਸਾਡੀ ਬਹੁਤ ਸਪੈਸ਼ਲ ਅਸੈਂਬਲੀ ਹੋਈ ਤੇ ਜਦੋਂ ਮੈਂ ਇਹਨਾਂ ਨੂੰ ਐਡਰੈਸ ਕਰਦੀ ਸੀ ਸਵੇਰੇ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਅਸਲੀ ਖਾਲਸਾ ਦੇਖੋਗੇ ਜਿੱਦਾਂ ਥੈਂਕ ਯੂ ਬॉयਜ਼ ਐਂਡ ਗਰਲਸ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਜਿੱਦਾਂ ਆਪਾਂ ਬੜੀ ਕੋਸ਼ਿਸ਼ ਕਰਦੇ ਪਈਆਂ ਕਿ ਜਿੱਦਾਂ ਆਪਾਂ ਨੂੰ ਵੀਰ ਜੀ ਨੇ ਕਿਹਾ ਕਿ ਆਪਾਂ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਹਿਣਾ ਆਪਣੇ ਰੂਟਸ ਨਾਲ ਵੀ ਆਰ ਫਰਮ ਪੰਜਾਬ ਐਂਡ ਦੈਟਸ ਵਹ ਵੀ ਨੀਡ ਟੂ ਸਟੇ ਕਨੈਕਟਡ ਟੂ ਉਹ ਤੇ ਆਪਾਂ ਕਨੈਕਟਡ ਰਹਿਣਾ ਤੇ ਅੱਜ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਵਿੱਚ ਵੀ ਦੇਖਿਆ ਕਿ ਵੀਰ ਜੀ ਕਿੰਨੀ ਸੇਵਾ ਕਰਦੇ ਪਈ ਹੈ ਉਹ ਆਪਣੇ ਸਾਰਿਆਂ ਲਈ ਇੱਕ ਇਨਸਪੀਰੇਸ਼ਨ ਨੇ ਤੁਸੀਂ ਸਾਰਿਆਂ ਨੇ ਆਪਾਂ ਭਗਤਪੂਰਨ ਸਿੰਘ ਜੀ ਦੀ ਪਰਸਨੈਲਿਟੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਿਆ ਸੀ ਤਿੰਨ ਸਾਲ ਪਹਿਲਾਂ ਤੇ ਸਾਡ ਨੂੰ ਅਸੀਂ ਇਹ ਆਸ ਕਰਦਿਆਂ ਕਿ ਅਸੀਂ ਤੁਹਾਡੀ ਪਰਸਨੈਲਿਟੀ ਨੂੰ ਵੀ ਟਰਾਈ ਕਰਨੀ ਆ ਜਿਹੜੇ ਤੁਹਾਡੇ ਚ ਗੁਣ ਮਹਾਰਾਜ ਜੀ ਨੇ ਬਖਸ਼ੇ ਆ ਸਾਨੂੰ ਉਹਦੇ ਥੋੜਾ ਜਿਹਾ 2% ਵੀ ਮਹਾਰਾਜ ਜੀ ਬਖਸ਼ਣ ਸਾਡੇ ਬੱਚਿਆਂ ਨੂੰ ਬਖਸ਼ਣ ਤੇ ਅਸੀਂ ਤੁਹਾਡੀ ਇਸ ਵੱਡੀ ਸੇਵਾ ਵਿੱਚ ਥੋੜਾ ਕੰਟਰੀਬਿਊਟ ਕਰ ਪਾਈਏ ਇਹੀ ਸਾਨੂੰ ਆਸ਼ੀਰਵਾਦ ਦੇਣਾ ਤੇ ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਸਕੂਲ ਚ ਆਉਣ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਇੱਥੇ ਕੈਨੇਡਾ ਆਉਣ ਦੀ ਇੱਥੇ ਬਾਹਰ ਆਉਣ ਦੀ ਜਿਹੜੀ ਇਸ ਵਾਰ ਵਜਾ ਸੀਗੀ ਅਸੀਂ ਇਹ ਸੋਚ ਕੇ ਆਏ ਸੀਗੇ ਵੀ ਅਸੀਂ ਡੋਨੇਸ਼ਨ ਨਹੀਂ ਇਕੱਠੀ ਕਰਨੀ ਅਸੀਂ ਸਿਰਫ ਅਵੇਅਰਨੈਸ ਵਾਸਤੇ ਜਾਣਾ ਲੋਕਾਂ ਨੂੰ ਸੰਗਤ ਨੂੰ ਦੱਸ ਕੇ ਆਉਣਾ ਵੀ ਅੱਜ ਜੇ ਪੰਜਾਬ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਇਨਸਾਨ ਹੈ ਜਿਹੜਾ ਬਿਮਾਰ ਆ ਜਿਹੜਾ ਅਪਾਹਜ ਆ ਜਿਹੜਾ ਲਾवारिस ਆ orphans ਨੇ ਉਹ ਕਿੱਥੋਂ ਆਏ ਨੇ ਉਹ ਕੌਣ ਨੇ ਉਹ ਸਾਡੇ ਨੇ ਆਪਣੇ ਹੀ ਤੋ ਬਹੁਤ ਸਾਰੇ ਨਹੀਂ ਪਿੰਡ ਦੇ ਵਿੱਚ ਕੋਈ ਇੱਕ ਦੋ ਘਰ ਨੇ ਜਾਂ ਕੋਈ ਥੋੜੇ 1% ਲੋਕ ਨੇ ਉਹ ਵੀ ਅਸੀਂ ਸਾਰੇ ਜਾਨੇ ਰਲ ਕੇ ਜੇ ਉਹਨਾਂ ਦੀ ਹੈਲਪ ਕਰੀਏ ਜਿਵੇਂ ਜੇ ਸਾਡੇ ਪਿੰਡ ਦਾ ਹੀ ਕੋਈ ਬੰਦਾ ਅਸੀਂ ਪਿੰਡ 'ਚ ਮਦਦ ਕਰਦੀਏ ਜੇ ਸਾਡੀ ਰਿਸ਼ਤੇਦਾਰੀ 'ਚ ਕੋਈ ਬੰਦਾ ਸੀ ਰਿਸ਼ਤੇਦਾਰੀ 'ਚ ਉਹਦੀ ਹੈਲਪ ਕਰਦੀਏ ਤਾਂ ਜੋ ਪੰਜਾਬ ਦੇ ਵਿੱਚ ਆਸ਼ਰਮ ਨਾ ਬਣਨ ਪੰਜਾਬ ਦੇ ਵਿੱਚ ਇਦਾਂ ਦੇ ਸ਼ੈਲਟਰ ਨਾ ਬਣਨ ਪੰਜਾਬ ਇੱਕ ਅੰਨਦਾਤਾ ਕਹਾਉਂਦਾ ਸੀ ਜਿਹੜਾ ਪੂਰੇ ਦੇਸ਼ ਨੂੰ ਰੋਟੀ ਖਵਾਉਂਦਾ ਉਹਦੇ ਵਿੱਚ ਜੇ ਅੱਜ ਕੋਈ ਭੁੱਖਾ ਸੁੰਦਾ ਜੇ ਉਹਦੇ ਵਿੱਚ ਕੋਈ ਲਵਾਰਸ ਅੱਜ ਜਿਹੜਾ ਦੂਸਰਿਆਂ ਦੇ ਲਈ ਆਪਣੇ ਘਰ ਦੇ ਦਰਵਾਜ਼ੇ ਖੋਲਦਾ ਸੀ ਜਿਹੜੇ ਭਾਈ ਕਨਈਆ ਜੀ ਦੇ ਵਾਰਸ ਨੇ ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ ਆਪਣਿਆਂ ਨੂੰ ਵੀ ਅਸੀਂ ਅੱਜ ਸਾਮ ਪਾਰੇ ਤਾਂ ਇਹਦੇ ਲਈ ਅਸੀਂ ਇੱਕ ਮੈਸੇਜ ਲੈ ਕੇ ਆਏ ਸੀ ਵੀ ਅਸੀਂ ਡੋਨੇਸ਼ਨ ਨਹੀਂ ਲੈਣੀ ਅਸੀਂ ਸੰਗਤ ਨੂੰ ਬੇਨਤੀ ਕਰਨੀ ਹੈ ਵੀ ਤੁਸੀਂ ਆਪੋ ਆਪਣੇ ਪਿੰਡਾਂ 'ਚ ਆਪੋ ਆਪਣੇ ਮਹੱਲਿਆਂ 'ਚ ਰਿਸ਼ਤੇਦਾਰੀਆਂ 'ਚ ਜਿੱਥੇ ਆਪਾਂ ਜੰਮੇ ਪਲੇ ਆਂ ਪੜੇ ਆਂ ਉੱਥੇ ਲੋਕਾਂ ਦੀ ਡਾਇਰੈਕਟਲੀ ਮਦਦ ਕਰੋ ਪਰ ਇਹ ਸਕੂਲ ਦੇ ਵਿੱਚ ਗੋਵਿੰਦ ਸਰਵਰ ਦੇ ਵਿੱਚ ਆ ਕੇ ਇੰਨੀ ਕੁ ਮਨ ਨੂੰ ਤਸੱਲੀ ਹੋਈ ਇੰਨਾ ਕੁ ਚੰਗਾ ਲੱਗਿਆ ਵੀ ਸਾਡੀ ਆਉਣ ਵਾਲੀ ਪੀੜ੍ਹੀ ਵਾਕਈ ਸੰਭਾਲੀ ਜਾ ਰਹੀ ਹੈ ਉਹਨਾਂ ਨੂੰ ਚੰਗੀਆਂ ਵੈਲਿਊਜ਼ ਦਿੱਤੀਆਂ ਜਾ ਰਹੀਆਂ ਜਿੱਥੇ ਗੋਵਿੰਦ ਸਰਵਰ ਵਰਗੇ ਸਕੂਲ ਦੇ ਵਿੱਚ ਤੁਹਾਨੂੰ ਮੌਕਾ ਮਿਲ ਰਿਹਾ ਪੜ੍ਹਨ ਦਾ ਬਹੁਤ ਲੱਕੀਓ ਤੁਸੀਂ ਸਾਰੇ ਜਾਣੇ ਥੈਂਕ ਯੂ ਬਹੁਤ ਬਹੁਤ ਧੰਨਵਾਦ ਮੈਂ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਮੇਤੋਂ ਅੱਜ ਸ਼ਬਦ ਛੋਟੇ ਪੈ ਰਹੇ ਆ ਦੇਖ ਕੇ ਕਿਉਂਕਿ ਇਹਨੇ ਬੱਚਿਆਂ ਨੂੰ ਇੱਥੇ ਦੇਖ ਕੇ ਸਮੁੰਦਰੋਂ ਪਾਰ ਆਪਣੇ ਆਪ ਨੂੰ ਵੀ ਯਾਨੀ ਕਿ ਇੱਕ ਮੈਂ ਮੋਟੀਵੇਟ ਫੀਲ ਕਰ ਰਿਹਾ ਹਾਂ ਬਹੁਤ ਜ਼ਿਆਦਾ ਥੈਂਕ ਯੂ ਸਾਰਿਆਂ ਦਾ ਜਿਨ੍ਹਾਂ ਨੇ ਇੱਥੇ ਤੱਕ ਲੈ ਕੇ ਆਉਣ ਸਾਡੀ ਹੈਲਪ ਕੀਤੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਸੋ ਨਿਹਾਲ